ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ। ਪਿੰਡ ਘਸੀਟਪੁਰ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਤਹਿਸੀਲ ਆ ਗਈ ਬਟਾਲਾ। ਤੇ ਇਸ ਵੇਲੇ ਦੁਸਾਂਝ ਦੇ ਕੋਲੇ ਆ ਸੱਜਣੋ, ਦਲਜੀਤ ਭਰਾ ਦਾ ਨਾਮ ਆ, ਪਿਆਰ ਨਾਲ ਦੁਸਾਂਝ ਕਹਿ ਦਈਦਾ। ਤੇ ਅੱਜ ਭਰਾ ਦੇ ਕੋਲੇ ਨਾ ਝੋਟੀਆਂ ਮੱਝਾਂ ਕਹਿ ਸਕਦੇ ਆ, ਚਾਰ ਐਨੀਮਲ ਆ। ਸਟਾਰਟਿੰਗ ਇਹ ਤੋਂ ਕੀਤੀ ਆ ਕਿ 4 ਮਹੀਨਿਆਂ ਦੀ ਸੱਜਣੋ ਨੋਟ ਕਰ ਲਿਓ, ਗੱਬਣ ਚੈੱਕ ਪਾਸ, ਕਿੰਨਾ ਦੁੱਧ ਵਾਦਾ, ਸਾਰੀ ਗੱਲਬਾਤ ਮਾਲਕ ਨਾਲ ਕਰਾਂਗੇ। ਨਵੇਂ ਵੀਰਾਂ ਨੂੰ ਰਿਕਵੈਸਟ ਬੇਨਤੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਰਿਕਵੈਸਟ ਬੇਨਤੀ ਇਹ ਰਹਿੰਦੀ ਆ ਕਿ ਕੋਈ ਵੀ ਪਸ਼ੂ ਸੱਜਣੋ ਖਰੀਦਦਾਰੀ ਕਰਨੀ ਆ ਤਾਂ ਤਸੱਲੀ ਕਰਕੇ ਖਰੀਦਦਾਰੀ ਕਰਿਓ। ਇੱਕ ਤਾਜੀ ਸੂਈ ਝੋਟੀ ਤੇ ਇੱਕ ਐਤਕੀ ਸੱਜਣੋ ਮੀਣੀ ਵੀ ਲੈ ਆਇਆ ਭਰਾ ਦੁਸਾਂਝ, ਲੱਭ ਕੇ ਵੇਖੋ। ਇਹਦੇ ਸਿਰ ਮੂੰਹ ਦੀ ਕੁਆਲਿਟੀ ਸੱਜਣੋ ਮੈਨੂੰ ਬੜੀ ਪਸੰਦ ਆਈ ਆ। ਬਾਕੀ ਸਿੰਗ ਸੁੰਗ ਹਿਲਦੇ ਜਾਂ ਨਹੀਂ ਹਿਲਦੇ ਉਹ ਵੀ ਭਰਾ ਨਾਲ ਗੱਲਬਾਤ ਕਰਾਂਗੇ, ਬਾਹਲਾ ਸਮਾਂ ਨਹੀਂ ਤੁਹਾਡੇ ਲੈਂਦੇ। ਤੇ ਇੱਕ ਝੋਟੀ ਆ ਸੱਜਣੋ ਤਾਜੀ ਸੂਈ ਆ, ਬੱਚਾ ਇਹਦੇ ਕੋਲੇ ਕੀ ਆ ਉਹ ਵੀ ਗੱਲਬਾਤ ਕਰਦੇ ਆ। ਐਂਡ ਤੱਕ ਜੁੜ ਰਹੋ, ਤੁਹਾਡਾ ਧੰਨਵਾਦ ਤੇ ਕਰਕੇ ਤਸੱਲੀ ਨਾਲ ਕਰਿਓ ਖਰੀਦਦਾਰੀ। ਦੁਸਾਂਝ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਵਧੀਆ ਵਧੀਆ, ਕਿਵੇਂ ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਕਿਰਪਾ ਬਾਬੇ ਦੀ।
ਤੇ ਦੁਸਾਂਝ ਭਾਜੀ ਆਪਣਾ ਐਡਰੈਸ?
ਆਪਣਾ ਐਡਰੈਸ ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਮੋਬਾਈਲ ਨੰਬਰ?
9779635121।
ਤੇ ਅੱਜ ਫਿਰ ਅੱਗੇ ਗਾਵਾਂ ਕਿਤੇ ਮੱਝਾਂ ਹਨਾ, ਮਿਕਸ ਜੀ ਹੁੰਦੀ ਅੱਜ ਸਾਰੀਆਂ ਹੀ ਮੱਝਾਂ।
ਹਾਂਜੀ ਹਾਂਜੀ।
ਤੇ ਆਹ ਨੀਲੀ ਰਾਵੀ ਦੁਸਾਂਝ ਭਾਜੀ ਕੀ ਡਿਟੇਲ ਆ ਮੈਂਹ ਦੀ?
ਇਹ ਚੌਥਾ ਮਹੀਨਾ ਗੱਭਣ ਨੂੰ ਜਾਣ ਡਿਆ ਇਹਨੂੰ।
ਠੀਕ ਆ, ਤਿੰਨ ਪੂਰੇ ਹੋ ਕੇ ਚੌਥਾ ਲੱਗ ਗਿਆ।
ਹਾਂ। ਇਹਦੇ ਦੁੱਧ ਹੈਗਾ 5 ਕਿਲੋ।
5 ਕਿਲੋ ਦੁੱਧ ਆ।
ਹਾਂ।
ਤੇ ਦੁਸਾਂਝ ਭਾਜੀ ਕਿੰਨੇ ਕੁ ਦਿਨ ਹੋ ਗਏ ਆਈ ਨੂੰ, ਮਿਲਦੀ ਕਿਵੇਂ ਆ?
ਇਹ ਅਜੇ ਟੀਕਾ ਲਵਾਉਂਦੀ ਆ, ਪਰਸੋਂ ਹੀ ਆਈ ਆਪਣੇ ਕੋਲ।
ਪਰਸੋਂ ਹੀ ਆਈ ਆ, ਨੀਲੀ ਰਾਵੀ ਦੀ ਆ ਹਨਾ?
ਹਾਂਜੀ ਹਾਂਜੀ।
ਤੇ ਸੱਜਰ ਨੇ ਦੁੱਧ ਕੀ ਦਿੱਤਾ ਯਾਰ, ਕੋਈ ਪੁੱਛਿਆ ਇਹਦੇ ਮਾਲਕਾਂ ਨੂੰ?
14 ਕਿਲੋ ਚਵਾਇਆ ਸੱਜਰ ਨੇ।
ਦੇ ਗਈ ਹੋਊ ਹਨਾ?
ਹਾਂ।
ਵੱਡੀ ਵੱਡੀ ਚੰਗੀ ਆ ਮੈਂਹ ਤੇਰੀ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਤਿੰਨ ਪੂਰੇ ਕਰਕੇ ਚੌਥੇ 'ਚ ਵੜ ਗਈ, ਆਪਣੀ ਗੱਭਣ ਚੈੱਕ ਪਾਸ ਕਰਾਈ ਆ।
ਹਾਂ।
ਅਗਲਾ ਆਪਦੀ ਕਰਾ ਸਕਦਾ।
ਟੀਕਾ ਵੀ ਲਾਇਆ ਵਾ, ਉਹ ਪਿਆ ਸਾਹਮਣੇ।
ਠੰਡਾ।
ਠੰਡਾ ਟੀਕਾ ਲਾਇਆ ਵਾ।
ਓਕੇ ਰਿਪੋਰਟ, ਓਕੇ ਰਿਪੋਰਟ, ਮੈਂਹ ਚੰਗੀ ਆ ਤੇਰੀ। ਤੇ ਦੁਸਾਂਝ ਤੋਰ ਕਰਾ ਚੈੱਕ ਇਹਦੀ। ਚੋਣ ਚਾਣ ਐਨ ਇੱਕ ਨੰਬਰ ਆ?
ਇੱਕ ਨੰਬਰ ਦੀ ਚੋਣ ਚਾਣ।
ਠੀਕ ਆ ਠੀਕ ਆ ਠੀਕ। 5 ਕਿਲੋ ਦੁੱਧ ਹੈਗਾ ਹੈ?
ਨਹੀਂ ਓਕੇ ਸੱਜਣੋ, ਪਿੱਠ ਪੁੜਾ ਚੰਗਾ ਮੈਂਹ ਦਾ ਤੇ ਬਾਕੀ ਰੇਟ ਤੇ ਗੱਲ ਮੁੱਕ ਜਾਣੀ ਆ। ਤੇ ਤੋਰ ਧਾਰ ਬਹੁਤ ਚੰਗੀ ਆ ਸੱਜਣੋ, ਘੋੜੀ ਵਰਗੀ ਆ। ਤੇ ਜੇ ਆਪਾਂ ਸਾਂਭਾਂਗੇ ਨਾ ਕਰਮਾਂ ਵਾਲੀ ਘਰੇ ਤੇ ਆਪਾਂ ਨੂੰ ਜੇ ਬਾਈ ਨੇ ਜਾਇਜ਼ ਦੇਤੀ ਤਾਂ 2 ਰੁਪਈਏ ਰਲਾਊਗੀ, ਕਿਉਂਕਿ ਬਣਤਰ ਮੈਂਹ ਦੀ ਚੰਗੀ ਆ ਸੱਜਣੋ, ਕਿਉਂਕਿ ਸਫਾਈਆਂ ਸਫੂਈਆਂ ਵੀ ਚੰਗੀਆਂ। ਤੇ ਬਾਕੀ 2 ਕੁ ਮਹੀਨੇ ਕਰਮਾਂ ਵਾਲੀ ਤਿੰਨ ਤਾਂ ਹਜੇ ਹੋਰ ਮਿਲ ਮੁਲ ਜਾਊਗੀ, ਇੱਕ ਉੱਕ ਡੰਗ ਪੈ ਜੂ ਬਾਹਲਾ ਬਾਹਲਾ, ਹੋਰ ਕੀ ਕਰ ਜੂਗੀ। ਤੇ ਦਸਾਂਝ ਭਾਜੀ ਰੇਟ ਕੀ ਰਹੂਗਾ ਇਹਦਾ?
ਮੁੱਲ ਭਾਜੀ ਦਾ 65,000 ਕਰਦੇ ਆ।
ਦਸਾਂਝ ਜ਼ਿਆਦੇ ਨਹੀਂ 65, ਫਿਰ ਗਾਂਹ ਸਾਂਭ ਕੇ ਆਪਾਂ ਹੀ ਲੈਣੀ ਕਿਸੇ ਭੈਣ ਭਰਾ ਤੋਂ।
ਹਾਂਜੀ ਹਾਂਜੀ, ਲੱਖੋਂ ਪਾਰ ਵੀ ਕੋਈ ਲੱਖ ਦੀ ਮਹੀਂ ਵੇਚੀ ਜੋ ਸੌਖੀ।
ਨਹੀਂ ਤੂੰ ਉਹ ਉਹ ਚੱਲ ਉਹ ਛੱਡ, ਤੂੰ ਦਈਏ ਕਿੰਨੇ ਦੀ ਐਂ ਜੇ ਕਹਿ।
ਫੇਰ ਚੰਗੇ ਬਾਜ਼ਾਰ ਚ ਆ ਜਾਣੀ ਆ। 62 ਦੀ ਦੇ ਦਾਂਗੇ।
62,000 ਦੀ?
ਹਾਂ।
60 ਦੀ ਦੇ ਦੇ ਯਾਰ, ਵੇਖੀ ਜਾਊ।
ਦੇ ਦਾਂਗੇ।
ਜੇ ਤਾਂ ਬਾਈ ਦਾ ਕੁਛ ਦੇ ਦੇ ਮੇਰਾ ਭਰਾ।
ਦੇ ਦਾਂਗੇ ਕੋਈ ਗੱਲ।
ਹੈ?
ਠੀਕ ਹੈ ਜੀ।
ਲਓ ਵੀ ਸੱਜਣੋ, 60,000 ਦੀ ਵੀਰ ਕਹਿੰਦਾ ਤੇ ਬਾਕੀ ਨਾ ਵਜਨ ਵੀ ਚੰਗਾ ਤੇ ਚੈੱਕ ਪਾਸ ਆ, ਨੀਲੀ ਰਾਵੀ ਚ ਵੀ ਆ ਗਈ। ਸਾਰੀਆਂ ਹੀ ਨਿਸ਼ਾਨੀਆਂ ਤਕਰੀਬਨ ਕਰਮਾਂ ਵਾਲੀ ਕਵਰ ਕਰਦੀ ਆ। ਜੇ ਚੰਗੇ ਟੀਕੇ ਲਵਾਏ ਨਾ ਤੇ ਚੰਗੇ ਬੱਚੇ ਪਾਊਗੀ ਮੈਂਹ। ਤੇ ਇੱਕ ਦਸਾਂਝ ਅੱਗੇ ਆ ਖੜੀ, ਇਹਦਾ ਕੀ ਹਿਸਾਬ ਕਿਤਾਬ? ਇੱਕ ਮੀਣੀ ਵੀ ਆ ਹਨਾ?
ਹਾਂ।
ਇਹਦੇ ਸਿੰਗ ਦਸਾਂਝ ਹਿਲਦੇ ਆ?
ਦੋਵੇਂ ਹਿਲਦੇ ਸਿੰਗ ਇਹਦੇ।
ਅੱਛਾ ਯਾਰ, ਯਾਰ ਸੋਹਣੀ ਬਹੁਤ ਆ ਕੱਟੀ ਹੈ ਨਾ?
ਹਾਂ, ਇਹਦੇ HF ਮੱਛੀਆਂ ਵਰਗੀ ਆ।
ਠੀਕ ਆ ਹਨਾ?
ਹਾਂ।
ਕਿਆ ਬਾਤ ਆ। ਤੇ ਦਸਾਂਝ ਆ ਜਿਹੜੀ ਨਾਲ ਝੋਟੀ, ਇਹਦੀ ਕੀ ਡਿਟੇਲ ਆ? ਕਿਹੜਾ ਸੂਆ?
ਇਹ ਪਹਿਲਾ ਸੂਆ ਸੂਈ ਬਾਈ।
ਪਲੂਣ ਸੂਈ ਆ।
ਹਾਂ।
ਤੇ ਬੱਚਾ ਇਹਦਾ?
ਬੱਚਾ ਨਹੀਂ ਹੈਗਾ ਇਹਦਾ।
ਕਿੰਨੇ ਟਾਈਮ ਦੀ ਸੂਈ ਆ ਬਾਈ?
ਇਹਦੇ ਬਾਰੇ ਨਹੀਂ ਬਾਈ ਪਤਾ, 5 ਕਿਲੋ ਦੁੱਧ ਹੈ ਥੱਲੇ।
5 ਕਿਲੋ ਦੁੱਧ ਹੈਗਾ।
ਹਾਂ।
ਮਿਲਦੀ?
ਮਿਲਦੀ ਟੀਕਾ ਲਵਾਉਂਦੀ ਹੈ।
ਰੇਟ ਇਹਦਾ?
ਰੇਟ ਇਹ ਦੇ ਦਾਂਗੇ 45,000 ਦੀ।
45,000 ਦੀ?
ਹਾਂ।
ਉਹ ਚੋਂ ਕੋਈ ਠੀਕ ਆ, ਖੜੀ ਰਹਿਣ ਦੇ ਇਹਨੂੰ ਇੱਥੇ ਹੀ।
ਕਰ ਦਾਂਗੇ ਮਾਣ ਤਾਣ।
ਤੇ ਆਹ ਮੀਣੀ ਕੱਢ ਬਾਹਰ, ਇਹ ਕਰਾਈਏ ਚੈੱਕ ਆਪਣੇ ਭੈਣਾਂ ਭਰਾਵਾਂ ਨੂੰ। ਤੇ ਇਹਦਾ ਕੀ ਹਿਸਾਬ ਕਿਤਾਬ ਆ? ਸੂਈ ਆ ਮੀਣੀ ਹੈ ਦਸਾਂਝ ਭਾਜੀ?
ਮੀਣੀ ਦਾ ਬੱਚਾ ਹੈ ਨਹੀਂ ਜੀ।
ਹੈ?
ਬੱਚਾ ਹੈ ਨਹੀਂ ਮੀਣੀ ਦਾ।
ਨਹੀਂ ਹੈ ਸੂਈ ਹੈ ਨਾ, ਬੱਚਾ ਹੈ ਨਹੀਂ।
ਹਾਂ ਹਾਂ ਹਾਂ।
ਓਕੇ ਓਕੇ। ਤੇ ਕਿੰਨੇ ਕੁ ਚਿਰ ਦੀ ਸੂਈ ਸਹੀ ਪੁੱਛਿਆ ਕਿ ਨਹੀਂ ਪਤਾ?
ਸੂਈ ਨੂੰ 4 ਕੁ ਮਹੀਨੇ ਹੋ ਗਏ ਆ।
ਓਕੇ। ਤੇ ਗੱਬਣ ਗੁੱਬਣ ਦਾ?
20 ਕਿਲੋ ਹੋਏ ਬਣੀ ਨੂੰ।
20 ਦਿਨ ਹੋ ਗਏ ਕਹਿੰਦੇ ਬਣੀ ਨੂੰ। ਠੀਕ ਆ, ਠੀਕ ਆ, ਠੀਕ। ਸਾਰੀ ਜੈਡ ਬਲੈਕ ਆ ਹਨਾ?
ਹਾਂਜੀ ਹਾਂਜੀ।
ਤੇ ਪਈ ਵੀ ਗੇਂਦ ਜੀ ਜਮਾਂ ਜਾਮਨ ਵਰਗੀ ਕਾਲੀ ਜੇ ਹਨਾ?
ਕਾਲੀ ਸ਼ਾਹ ਹਾਂ।
ਯਾਰ ਝੋਟੀ ਤੇਰੀ ਸੋਹਣੀ ਐ। ਸੱਜਣੋ ਇੱਕ ਨੋਟ ਕਰਿਓ, ਜੇ ਮੀਣੀ ਅਸਰ ਕੱਟੀ ਲੱਭਦੇ ਆ ਨਾ, ਤੇ ਜੇ ਰੇਟ ਜਾਇਜ਼ ਕਰਤਾ ਭਰਾ ਨੇ, ਫਿਰ ਮੀਣੀ ਕੱਟੀ ਲੈਣ ਨਾਲੋਂ ਆਹ ਝੋਟੀ ਲੈ ਲਿਓ ਤੇ ਕਰਮਾਂ ਵਾਲੀ ਚੰਗੀ ਰਹੂਗੀ, ਕੋਈ ਕਹਿਣ ਵਾਲੀ ਗੱਲ ਨਹੀਂ।
ਆ ਜਾ।
ਤੇ ਦਸਾਂਝ ਮਿਲਦੀ ਕਿਵੇਂ ਇਹ ਬਾਈ?
ਦੋਵੇਂ ਟਾਈਮ ਭਾਈ ਇੱਦਾਂ ਹੀ ਬਹਿ ਜਾਓ, ਹੁਣੀ ਬਹਿ ਜਾਓ ਭਾਵੇਂ।
ਇੰਨੀ ਮਿੱਠੀ, ਕਿਆ ਬਾਤ ਆ।
ਬਹੁਤ ਮਿੱਠੀ।
ਤੇ ਚੋਣ ਚਾਣ ਇੱਕ ਨੰਬਰ, 100 ਦੀ 100।
ਇੱਕ ਨੰਬਰ ਦੀ। ਮਰਾ ਦਿੰਦੇ ਫਿਰ ਧਾਰਾਂ।
ਅੱਛਾ, ਐਂ ਬਹਿ ਜਾ ਭਾਵੇਂ ਥਾਪੀ ਮਾਰ ਕੇ।
ਹਾਂ, ਲਿਆ ਜੋਕਰ ਪਾ ਕੇ ਹੁਣੇ ਵਿੱਚੋਂ ਡਰਮ ਚ।
ਕਿਆ ਬਾਤ। ਦਸਾਂਝ ਭਾਜੀ ਇਹਦਾ ਰੇਟ ਗੰਢ ਜੀ ਦਾ ਕਿੰਨਾ ਕੁ ਕਰੇਗਾ?
ਰੇਟ
ਜੈ ਜੀ ਦੇ ਦੀ।
50,000 ਦੀ ਦਿਆਂਗੇ।
50,000 ਦੀ?
ਹਾਂ।
ਕਰ ਦਈਏ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ। ਚੱਲ ਬਾਹਲਾ ਨਹੀਂ ਮੈਂ ਤੈਨੂੰ ਕਹਿੰਦਾ, ਉਵੇਂ ਤਾਂ ਅਸਰ ਕੱਟੀ ਵੀ ਮੀਣੀ 40,000 ਤੋਂ ਬਾਹਰ ਮਿਲਦੀ ਆ।
40 ਬਾਹਰ ਤਾਂ ਹੁਣ ਵੀ ਹੈਗੀ ਆ।
ਅੱਛਾ, ਨਹੀਂ ਕੱਟੀ ਅਸਰ ਹੀ ਮਿਲਦੀ ਇੰਨੇ ਦੀ ਤਾਂ, ਇਹ ਤਾਂ ਦੁੱਧ ਦਿੰਦੀ।
ਉਹ ਮੈਂ ਕਹਿੰਦਾ ਜਿੰਨਾ ਦੁੱਧ ਤੋਂ ਬਿਨਾਂ ਬਿਨਾਂ ਇਹਨਾਂ ਦੀ ਹੈਗੀ।
ਇਹ ਦੁੱਧ ਕਿੰਨਾ ਭਾਂਡੇ 'ਚ ਇਹਦੇ ਕੋਲੇ ਜਿਹੜਾ ਇਸ ਵੇਲੇ ਆਜੂ?
ਦੁੱਧ 5 ਕਿਲੋ ਹੈ ਥੱਲੇ।
5 ਕਿਲੋ।
ਹਾਂ।
ਠੀਕ ਆ, ਠੀਕ ਆ, ਠੀਕ ਆ, ਠੀਕ। ਤੇ ਚੋਣ ਚਾਣ ਇੱਕ ਨੰਬਰ, ਜੈਲੀ ਬਹੁਤ ਆ।
ਬਹਿ ਸੋਨੇ, ਜਿਹੜਾ ਮਰਜ਼ੀ ਬਹਿ ਜੇ, ਫਿਰ ਕੋਈ ਗੱਲ ਨਹੀਂ।
ਵੀ ਐ ਨਹੀਂ ਹੈਗਾ ਬੁੜੀ ਚੋਵੇ ਬੰਦਾ ਚੋਵੇ,
ਕੋਈ ਗੱਲ ਨਹੀਂ।
ਨਹੀਂ ਠੀਕ ਆ।
ਬਾਹਰ ਦੀ ਲੈ ਮੈਨੂੰ ਜਾਣਾ ਬਾਹਰ।
ਅੱਛਾ, ਐਂ ਬਹਿ ਜਾਣਾ ਪਾੜਾ ਸੱਟ ਕੇ।
ਹਾਂ, ਬਸ ਬਸ ਘਰ ਲਈ ਦੇ ਦੇ ਦੇਣੀ ਤੇ, ਨਹੀਂ ਤਾਂ ਰਹਿਣ ਦੇ ਮੁੜ ਨਹੀਂ।
ਓਕੇ। ਤੇ ਦਸਾਂਝ ਫੇਰ ਵੀ 50 ਚੋਂ ਮਾਨਤਾਨ ਹੋ ਜੂ
ਕਰ ਦਾਂਗੇ ਬਾਈ, ਕਰ ਦਾਂਗੇ।
ਹੈ? ਚੋਣ ਚਾਣ ਖਰੀ ਆ ਹਨਾ?
ਚੋਣ ਜਾਣ ਇੱਕ ਨੰਬਰ ਦੀ।
ਕਿਆ ਬਾਤ ਆ। ਨਹੀਂ ਠੀਕ ਆ ਬਾਈ, ਓਕੇ ਰਿਪੋਰਟ ਆ ਸੱਜਣੋ। ਚੰਗੀ ਕੱਟੀ ਆ, ਪਲੀ ਸੰਭੀ ਵਜਨ ਵਾਲੀ, ਤੇ 20 ਕੁ ਦਿਨਾਂ ਦੀ ਬਾਈ ਦੱਸਦਾ ਵੀ ਬਣੀ ਆ।
ਸੰਦੀਪ,
ਬਾਕੀ ਤਾਂ ਹੁਣ ਪਰਮਾਤਮਾ ਦੇ ਹੱਥ ਡੋਰੀ ਆ, ਇਹ ਗੱਭਣ ਨਿਕਲੇ ਜੇ ਖਾਲੀ, ਤੇ ਜਿਹੜੀ ਗੱਭਣ ਚੈੱਕ ਪਾਸ ਹੋ ਗਈ ਤੁਹਾਨੂੰ ਦੱਸਤੀ। ਤੇ ਇੱਕ ਅੱਗੇ ਆਹ ਝੋਟੀ ਵੀ ਆ ਚੰਗੇ ਕੱਦ ਕਾਠ ਦੀ, ਕੀ ਹਿਸਾਬ ਕਿਤਾਬ ਆ, ਕਿੰਨੇ ਟਾਈਮ ਦੀ ਸੂਈ ਸਾਈ ਆ, ਸਾਰੀ ਗੱਲਬਾਤ ਆਪਾਂ ਇਹਦੇ ਮਾਲਕ ਨਾਲ ਕਰਦੇ ਆ। ਤੇ ਦਸਾਂਝ ਭਾਜੀ ਆਹ ਝੋਟੀ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਪਲੂਣ ਹੀ ਆ।
ਪਹਿਲੂਣ ਸੂਈ, ਪਹਿਲਾ ਸੂਆ ਹੀ।
ਹਾਂ, ਦੋਂਦੀ ਆ, ਚੌਕ ਦੇ ਕੱਢੇ ਆ, ਚੌਕ ਦੇ ਕੱਢੇ ਆ ਜੀ।
ਤੇ ਦੰਦਾਂ 'ਚ ਵੇਖੀ ਆ? ਹਜੇ ਦੋਂਦੀ ਆ। ਅੱਛਾ, ਨਹੀਂ ਸੱਟੇ ਆ ਕਿ ਕੱਢੇ ਆ?
ਹਾਂ, ਆ ਸਿੱਟੇ ਜੀ।
ਦੋਂਦ ਦੇ ਪੂਰੇ ਕਰਕੇ ਚੌਕ ਦੇ ਸੱਟ ਗਈ।
ਹਾਂ,
ਕੱਦ ਕੁੱਦ ਬਹੁਤ ਚੰਗਾ। ਕਿੰਨੇ ਟਾਈਮ ਦੀ ਸੂਈ ਤੇ ਕਿੰਨੇ ਦੁੱਧ ਤੇ ਚੱਲਦੀ ਐ ਇਸ ਵੇਲੇ?
ਇਹਨੂੰ ਹਫਤਾ ਹੋ ਗਿਆ ਨਾ ਸੂਈ ਨੂੰ।
ਹਫ਼ਤੇ ਦੀ ਸੂਈ ਆ।
ਹਾਂ, ਕੱਟਾ ਜੇ ਆਓ ਪਿੱਛੇ,
ਬੱਚਾ ਇਹਦੇ ਕੋਲੇ? ਕੱਟਾ ਇਹਦੇ ਮਗਰ ਆ ਗਿਆ ਸੱਜਣੋ। ਤੇ ਬੱਚੇ ਬੁੱਚੇ ਤੇ ਜਿਵੇਂ ਪਹਿਲਣ ਸਹਿਮਤ ਆ ਨਾ?
ਬਿਲਕੁਲ ਸੀਲ ਸਾਊ, ਤੂੰ ਇੱਦਾਂ ਹੀ ਬਹਿ ਜਾਓ।
ਠੀਕ ਆ, ਠੀਕ ਆ। ਬਾਈ ਤਾਂ ਲੱਗ ਗਿਆ ਸੱਜਣੋ ਚੋਣ। ਕਿਆ ਬਾਤ ਆ। ਵੇਖੋ ਕੱਦ ਕਾਠ ਚੰਗਾ ਕੱਟੀ ਦਾ, ਪਲੂਣ ਸੂਈ, ਮਗਰ ਕੱਟਾ। ਤੇ ਧਾਰਾਂ ਹੁਣ ਕਿੰਨੀਆਂ ਭਾਂਡੇ ਚ ਆਉਂਦੀਆਂ ਇਹਦੀਆਂ?
6 ਕਿਲੋ ਦੁੱਧ ਇਸ ਲਈ, 6 ਕਿਲੋ।
ਹੈਂ, 6 ਕਿਲੋ ਦੁੱਧ ਐ ਇਸ ਵੇਲੇ।
ਹਾਂ, ਦੁੱਧੋਂ ਵਾਜੂਗੀ ਜੀ, ਥੋੜੇ ਦਿਨਾਂ ਦੀ ਸੂਈ ਵਾਜੂਗੀ ਦੁੱਧੋਂ।
ਤੇ ਦੁੱਧ ਤਾਂ ਵਾਜੂਗੀ ਝੋਟੀ ਯਾਰ, ਹਨਾ? ਵਾਜੂਗੀ। ਕਿਆ ਬਾਤ ਆ। ਓਕੇ ਰਿਪੋਰਟ ਆ ਸੱਜਣੋ, ਕੱਦ ਕਾਠ ਬਹੁਤ ਚੰਗਾ। ਤੇ ਬਾਕੀ ਗੱਲ ਰੇਟ ਤੇ ਮੁੱਕਣੀ ਹੁੰਦੀ। ਇਹਦਾ ਜਿਹੜਾ ਪਰੇ ਖੜਾ ਉਹ ਕੱਟਾ ਹਨਾ?
ਹਾਂਜੀ, ਉਹ ਅਗਲੇ ਬੰਨੇ ਵਿਖਾ ਦਿਓ।
ਤੇ ਚੋਣ ਚਾਣ ਇੱਕ ਨੰਬਰ ਆ ਨਾ?
ਚੋਣ ਜਾਣੇ ਇੱਕ ਨੰਬਰ ਦੀ।
ਠੀਕ ਆ, ਠੀਕ। ਆਹ ਭਾ ਤਾਂ ਚੋਣ ਡਹਿ ਪਿਆ ਹਨਾ?
ਹਾਂਜੀ ਹਾਂਜੀ, ਵਿਖਾ ਦਿਓ ਚੋਣ।
ਠੀਕ ਹੈ, ਚੋਣ ਵਾਲੀ ਹੋਣੀ ਹਜੇ।
ਹਾਂ,
ਓਕੇ ਓਕੇ। ਤੇ ਦਸਾਂਝ ਭਾਜੀ ਇਹ ਝੋਟੀ ਦਾ ਕੀ ਰੇਟ ਰਹੂਗਾ ਜਿਹੜਾ ਦੇਣ ਲੈਣ ਵਾਲਾ ਲਾਸਟ ਆ?
ਮੁੱਲ ਦੇ 80,000 ਕਰਦੇ ਆ।
80,000।
ਹਾਂਜੀ
ਭਾਵੇਂ ਲੱਖ ਵੀ ਕਰ ਯਾਰ, ਤੇਰੀ ਚੀਜ਼ ਆ।
ਹਾਂਜੀ ਹਾਂਜੀ, 75,000 ਦੀ ਦਾਂਗੇ,
ਦੇਵਾਂਗੇ ਕਿੰਨੇ ਦੀ? ਉਹਦੇ ਚੋਂ ਪਿਆਰ ਮੁਹੱਬਤ ਹੋ ਜੂ ਕੋਈ?
ਕਰ ਦਾਂਗੇ, ਕੋਈ ਗੱਲ ਨਹੀਂ।
75,000 ਚੋਂ ਤਾਜੀ ਸੂਈ ਕੱਟੀ।
ਹਾਂਜੀ, ਕਰ ਦਾਂਗੇ।
ਕਿਆ ਬਾਤ। ਲਓ ਵੀ ਸੱਜਣੋ, ਰੇਟ ਚੈੱਕ ਕਰਿਓ ਭਰਾ ਦਾ।
ਕੱਟੀ ਬਹੁਤ ਚੰਗੀ ਆ, ਕੱਦ ਕਾਠ ਬਹੁਤ ਚੰਗਾ ਤੇ 75,000 ਚੋਂ ਵੀ ਮਾਣ ਤਾਨ ਵੀਰ ਕਹਿੰਦਾ। ਯਾਰ ਨੋਟ ਕਰਿਓ, ਆ ਸਿੰਗ ਵਾਲੀਆਂ ਦੁੱਧ ਨੂੰ ਖਰੀਆਂ ਝੋਟੀਆਂ, ਬਾਕੀ ਤੁਸੀਂ ਵੀ ਸਾਰੇ ਭੈਣਾਂ ਭਰਾ ਜਾਣਦੇ ਆ, ਥਣ ਲੇਵੇ ਦੀ ਕੁਆਲਿਟੀ ਚੰਗੀ ਆ, ਹਨਾ?
ਥਣ ਥੁਣ ਬਹੁਤ ਚੰਗਾ ਲੱਗਾ ਵਾ। ਹਾਂਜੀ ਹਾਂਜੀ।
ਤੇ ਬੱਚਾ ਇਹਦਾ ਵਿਖਾਈਏ ਤੇ ਸਾਂਝ ਮਾੜਾ ਜਿਹਾ ਕਰ ਆਇਆ ਨਾ।
ਹਾਂ।
ਵੇਖੀ ਬਾਈ ਵੀ ਚੋਂਦਾ ਉੱਤੇ ਨਾ ਚੜ ਜੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਆ ਸੱਜਣੋ ਜਿਹੜਾ ਇਹਦੇ ਮਗਰ ਕੱਟੇ ਨੂੰ ਇਹਨੇ ਜਨਮ ਦਿੱਤਾ ਤੇ ਮਿਲਣ ਮੁਲਣ ਨੂੰ ਓਕੇ ਆ।
ਬਿਲਕੁਲ ਓਕੇ ਹੈ। ਛੱਡ ਦੇਣਾ ਥੱਲੇ ਬੜੇ ਨੇ ਵੀ।
ਠੀਕ ਠੀਕ ਆ, ਠੀਕ। ਲਓ ਵੀ ਸੱਜਣੋ, ਇਹ ਆ ਪਸ਼ੂ ਇਸ ਵੇਲੇ ਪਿੰਡ ਘਸੀਟਪੁਰ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ।
ਵਿਖਾ ਦੋ ਬਾਈ ਬੱਚਾ ਵਾ।
ਤੇ ਭਾ ਨੇ ਉਹਦੇ ਥੱਲੇ ਵੀ ਬੱਚਾ ਜਿਹੜਾ ਛੱਡ ਕੇ ਵਿਖਾਤਾ ਵੀ ਤਸੱਲੀ ਜੀ ਹੋ ਜੇ ਭੈਣਾਂ ਭਰਾਵਾਂ ਨੂੰ ਵੀ ਪਹਿਲਣ ਕੱਟੀ ਬੱਚੇ ਬੁੱਚੇ ਤੇ ਸਹਿਮਤ ਆ, ਹਨਾ?
ਹਾਂ, ਚੋਣ ਚੋਣ ਇੱਕ ਨੰਬਰ ਦੀ ਹੈ,
ਓਕੇ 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 ਓਕੇ, ਨਹੀਂ ਠੀਕ ਆ, ਬੇਫਿਕਰ ਹੋ ਜਿਓ।
ਕੋਈ ਭੂਰ ਛੱਟਾ ਨਹੀਂ ਹੈਗਾ।
ਨਹੀਂ ਠੀਕ ਆ ਸਾਂਝ, ਠੀਕ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੇ ਮਿਲਦੇ ਆ ਆਪਾਂ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਦੇ ਨਾਲ।